ਪੁਲਿਸ ਅਧਿਕਾਰੀਆਂ ਦੇ ਪਿੱਛੇ ਖੜੇ ਇਹ ਦੋ ਨੌਜਵਾਨਾਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਬੀਤੇ ਦਿਨੀ ਸ਼ਰੇਆਮ ਦਿਨ ਦਿਹਾੜੇ ਗਲੀ ਦੇ ਵਿੱਚ ਅਜਿਹਾ ਕਾਰਾ ਕਰਕੇ ਭੱਜੇ ਸੀ ਕਿ ਜਿਸ ਨੂੰ ਦੇਖ ਤੁਹਾਡੇ ਸਾਹ ਸੁੱਕ ਜਾਣਗੇ। ਸ਼ਾਇਦ ਤੁਸੀਂ ਵੀ ਕਹੋਗੇ ਕਿ ਭਲਾ ਇਹ ਪੰਜਾਬ ਦੇ ਵਿੱਚ ਆਖਿਰ ਚੱਲ ਕੀ ਰਿਹਾ। ਪਹਿਲਾਂ ਤੁਸੀਂ ਉਹ ਵੀਡੀਓ ਤੇ ਨਜ਼ਰ ਮਾਰ ਲਓ ਜਿਸ ਦੇ ਵਿੱਚ ਇਹਨਾਂ ਦੀ ਘਟੀਆ ਕਰਤੂਤ ਕੈਦ ਹੋ ਗਈ। ਇਹ ਘਟਨਾ amritsar ਗਲੀ ਨੰਬਰ 20 ਕਨਈਆ ਹਸਪਤਾਲ ਦੇ ਨੇੜੇ ਦੀ ਹੈ, ਜਿਸ ਤੋਂ ਬਾਅਦ amritsar police ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਫਿਰ ਪੁਲਿਸ ਨੇ ਇਹਨਾਂ ਮੁੰਡਿਆਂ ਨੂੰ ਐਸਾ ਸਬਕ ਸਿਖਾਇਆ ਕਿ ਹੁਣ ਇਹ ਮੁੰਡੇ ਆਪਣੇ ਪਿੰਡ ਸ਼ਹਿਰ ਦੇ ਵਿੱਚ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ।
ਸਰ, ਕਿਹੜਾ 4 ਲੱਖ ਦੀ ਖੋਹ ਹੋਈ, ਇਹਦੇ ਵਿੱਚ ਕਿੰਨੇ ਬੰਦੇ ਫੜੇ ਗਏ ਨੇ ਸਰ, ਕਿੰਨਾ ਕੈਸ਼ ਫੜਿਆ ਗਿਆ?
ਇਹ ਮਿਤੀ 28/3/24 ਨੂੰ ਆਪਣੇ ਸਰਜੀਤ ਕੁਮਾਰ ਜੀ ਪਾਸੋਂ 4 ਲੱਖ ਰੁਪਈਆ ਖੋਹ ਕਰਕੇ ਤਿੰਨ ਅਣਪਛਾਤੇ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਦੌੜ ਗਏ ਸੀ, ਜਿਨ੍ਹਾਂ ਦੀ ਅਸੀਂ ਤਫਤੀਸ਼ ਕਰਕੇ ਡੂੰਘਾਈ ਨਾਲ ਬਹੁਤ ਟੀਮਾਂ ਸਾਡੀਆਂ ਨੇ ਵਰਕ ਕਰ ਕਰਕੇ ਨਾਲ ਮਿਲਣਾ ਲੱਗ ਕੇ ਅਸੀਂ ਤੇ ਇਹਦੇ 'ਚ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਆ। ਦੋਵਾਂ ਦੇ ਕੋਲੋਂ ਇੱਕ ਅਮਿਤ, ਮੇਨ ਦੋਸ਼ੀ ਅਮਿਤ ਕੁਮਾਰ ਪੁੱਤਰ ਦਲਬੀਰ ਸਿੰਘ ਵਾਸੀ ਹੁਸੈਨਪੁਰਾ, ਇਹਦੇ ਕੋਲੋਂ 1 ਲੱਖ ਰੁਪਈਆ ਰਿਕਵਰ ਕੀਤਾ ਗਿਆ। ਦੂਜਾ ਦੋਸ਼ੀ ਮਨੋਜ ਕੁਮਾਰ ਇਹਦੇ ਸਮੰਗਾ ਪੁੱਤਰ ਸੁਭਾਸ਼ ਚੰਦਰ, ਇਹਦੇ ਕੋਲੋਂ 30,000 ਰੁਪਈਆ ਰਿਕਵਰ ਕੀਤਾ ਗਿਆ ਤੇ ਟੋਟਲ 1,30,000 ਰੁਪਏ ਦੀ ਰਿਕਵਰੀ ਕੀਤੀ ਗਈ। ਇਹਨਾਂ ਦੇ ਇਨਸਾਫ ਤੇ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਵਾ, ਜਿਨ੍ਹਾਂ ਵਿੱਚ ਇੱਕ ਮੁੰਡਾ ਵਿਸ਼ਾਲ ਸਨ of Jaspal ਵਾਸੀ ਹੁਸੈਨਪੁਰਾ ਤੇ ਦੂਜਾ ਦੋਸ਼ੀ ਗੌਤਮ ਸਨ of Rajinder ਵਾਸੀ ਪਵਨ ਨਗਰ ਕੀਤੇ ਗਏ। ਟੋਟਲ 4 ਦੋਸ਼ੀ ਨੇ।
ਸਰ, ਕੋਈ ਨਸ਼ੇ ਦੇ ਆਦੀ ਸੀ ਜੀ?
ਨਹੀਂ, ਨਸ਼ੇ ਦੇ ਨਹੀਂ ਆਦੀ ਇਹ, ਪਹਿਲਾਂ ਪਰਚੇ ਵੀ ਇਹਨਾਂ ਤੇ ਕੋਈ ਨਹੀਂ ਹੈਗੇ, ਪਰ ਇਹ ਜਿਵੇਂ ਮਤਲਬ ਕਿ ਨਵੇਂ ਮੁੰਡਿਆਂ ਨੂੰ ਸ਼ੌਂਕ ਹੁੰਦਾ ਵਾ ਕਿ ਅਸੀਂ ਥੋੜ੍ਹੇ ਪੈਸੇ ਮਤਲਬ ਛੇਤੀ ਕੋਈ ਅਮੀਰ ਹੋ ਜਾਈਏ, ਉਹੋ ਜਿਹੀ ਚਸਕਾ ਇਹਨਾਂ ਨੂੰ ਹੀ ਜਿਹੜਾ ਇਹਨਾਂ ਨੇ ਰੈਕੀ ਕਰਕੇ ਪਹਿਲਾਂ ਇਹਨਾਂ ਦੇ ਕਹਿਣ ਮੁਤਾਬਕ ਵਿਸ਼ਾਲ ਨੇ ਰੈਕੀ ਕੀਤੀ ਹੈ ਤੇ ਵਿਸ਼ਾਲ ਨੂੰ ਜਦੋਂ ਅਰੈਸਟ ਕਰਾਂਗੇ ਅਗਲੀ ਤਫਤੀਸ਼ ਜਿਹੜੀ ਉਹ ਤੋਂ ਫਿਰ ਬਾਅਦ ਚ ਸਾਰੇ ਤੱਥ ਸਾਹਮਣੇ ਲਿਆਂਦੇ ਜਾਣਗੇ।
ਇਹਨਾਂ ਚਾਰਾਂ ਦੇ ਕੋਲ ਪਹਿਲਾਂ ਮੁਕੱਦਮਾ?
ਇਹ ਪਰਚਾ ਨਹੀਂ ਇਹਨਾਂ ਤੇ ਕੋਈ ਨਹੀਂ ਹੈ।
ਸਰ, ਬੈਕਗ੍ਰਾਉਂਡ ਕੀ ਜੀ ਇਹਨਾਂ ਦਾ?
ਬੈਕਗ੍ਰਾਉਂਡ ਇਹ ਕੰਮ ਹੀ ਕਰਦੇ ਸੀ ਜੋ ਦੋ ਮਨ ਆਪਣੇ ਜਿਹੜਾ ਬਲਿੰਕਟ ਜਿਹੜੀ ਹੁੰਦੀ ਜਿਵੇਂ ਡਿਲੀਵਰੀ, ਉੱਥੇ ਕੰਮ ਕਰਦੇ ਸੀ ਦੋ ਜਣੇ, ਵਿਸ਼ਾਲ ਤੇ ਅਮਿਤ। ਤੇ ਜਿਹੜਾ ਮੰਗਾ ਵਾ ਉਹ ਅਮਿਤ ਨਾਲ ਪੁਰਾਣਾ ਪੜ੍ਹਦਾ ਸੀ ਤੇ ਗੌਤਮ ਜਿਹੜਾ ਵਾ ਇਹ ਵਿਸ਼ਾਲ ਦਾ ਰਿਸ਼ਤੇਦਾਰ ਹੈ। ਇਹਨਾਂ ਚੌਵਾਂ ਨੇ ਆਪਸ ਵਿੱਚ ਲਿੰਕ ਕਰਕੇ ਤੇ ਇਦਾਂ ਫਿਰ ਇਹ ਵਾਰਦਾਤ ਕੀਤੀ ਹੈ।
ਸਰ, ਹੁਣ ਜਿੱਦਾਂ ਇਲੈਕਸ਼ਨਾਂ ਦਾ ਜ਼ੋਰ ਦੇ ਵਿੱਚ ਜਗ੍ਹਾ ਜਗ੍ਹਾ ਪੰਜਾਬ ਪੁਲਿਸ ਦੇ ਪਹਿਰੇ, ਨਾਕਾਬੰਦੀ ਵੀ ਕੀਤੀ ਗਈ ਹੋਈ ਹੈ, ਸਭ ਕੁਝ ਹੈ, ਫਿਰ ਵੀ ਇਦਾਂ ਮਾਮਲੇ ਸਾਹਮਣੇ ਆਉਣਾ ਕਿੱਦਾਂ ਦੇ ਦੇਖਦੇ ਹੋ?
ਇਹ ਨਾਕੇ ਅਸੀਂ ਸਾਡੀਆਂ ਆਲਰੇਡੀ ਦੋ ਦਿਨੇ ਨਾਕੇ, ਦੋ ਰਾਤ ਨੂੰ, ਦੋ ਸਾਡੀਆਂ ਪੀਸੀਆਰ ਚੱਲਦੀਆਂ ਵਾ, ਪਰ ਜਿਹੜਾ ਇਹਨਾਂ ਨੇ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਜਿਹੜੀ ਗਲੀ ਦੇ ਵਿੱਚ ਕੋਈ ਪੁਲਿਸ ਦਾ ਮੂਵਮੈਂਟ ਨਹੀਂ ਹੈਗੀ ਜਾਂ ਜਿਹੜੀ ਪਿੱਛੋਂ ਇਹ ਲੱਗੇ ਆ ਘਿਓ ਮੰਡੀ ਚੌਂਕ ਤੇ ਇਹਨਾਂ ਦੇ ਮਗਰ, ਇਹਨਾਂ ਪ੍ਰੋਪਰ ਰੈਕੀ ਕਰਕੇ ਜਿੱਥੇ ਵੇਖਿਆ ਕਿ ਸਾਨੂੰ ਕੋਈ ਪੁਲਿਸ ਦਾ ਨਹੀਂ ਹੈ ਕਦੇ, ਉੱਥੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਜਿਹੜਾ ਪਵਨ ਨਗਰ ਦਾ ਮੁੰਡਾ ਤੁਸੀਂ ਕਰਦੇ ਚੌਥਾ, ਕੀ ਉਹਦੀ ਰੈਕੀ ਤੇ ਨਹੀਂ ਹੈਗੀ?
ਹਾਂਜੀ,
ਕਿਉਂਕਿ ਪਵਨ ਨਗਰ ਵਿੱਚ ਇਹ ਵਾਰਦਾਤ ਹੋਈ ਹੈ, ਉਹ ਪਵਨ ਨਗਰ ਦਾ ਤੁਸੀਂ ਚੌਥਾ ਬੰਦਾ ਦੱਸੋ।
ਇਹ ਜਿਹੜੇ ਦੋ ਦੋਸ਼ੀ ਆ ਵਿਸ਼ਾਲ ਤੇ ਗੌਤਮ, ਇਹ ਰਿਸ਼ਤੇਦਾਰ ਹੈ ਤੇ ਇਹਦੇ 'ਚ ਹੋ ਸਕਦਾ ਲਿੰਕ ਨਿਕਲ ਆਵੇ, ਪਰ ਜੇ ਉਹ ਜਦੋਂ ਫੜਾਂਗੇ ਉਹਨਾਂ ਦੀ ਪੁੱਛਗਿੱਛ 'ਚ ਸਾਹਮਣੇ ਆਉਣਗੇ ਤਾਂ ਸਾਰੇ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਲੁੱਟੇ ਹੋਏ 4 ਲੱਖ ਰੁਪਏ ਚੋਂ ਕਰੀਬ 1.5 ਲੱਖ ਰੁਪਏ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਫਿਲਹਾਲ ਇਹਨਾਂ ਮੁੰਡਿਆਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਦੋ ਫਰਾਰ ਹੋਏ ਇਹਨਾਂ ਦੇ ਸਾਥੀਆਂ ਨੂੰ ਫੜਨ ਲਈ ਛਾਪੇਮਾਰੀ ਜਾਰੀ ਹੈ। ਸੋ ਦੋਸਤੋ, ਤੁਸੀਂ ਵੀ ਜੇਕਰ ਪੈਸੇ ਜਾਂ ਹੋਰ ਕੀਮਤੀ ਗਹਿਣੇ ਗੱਟੇ ਲੈ ਕੇ ਜਾਂਦੇ ਹੋ ਤਾਂ ਆਪਣੀ ਸੁਰੱਖਿਆ ਯਕੀਨੀ ਬਣਾ ਕੇ ਜਾਇਓ, ਕਿਉਂਕਿ ਹੁਣ ਪੰਜਾਬ ਦੇ ਵਿੱਚ ਚੋਰਾਂ ਦਾ ਬੋਲਬਾਲਾ ਦਿਨ ਪ੍ਰਤੀ ਦਿਨ ਵਧਦਾ ਜਾ ਰਿਹਾ। ਬੇਸ਼ੱਕ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਅਮਨ ਸ਼ਾਂਤੀ ਹੋਣ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਹਕੀਕਤ ਇਹ ਹੈ ਕਿ ਇਸ ਵੇਲੇ ਪੰਜਾਬ ਸੂਬੇ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।